ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਕਿਹਾ ਗਿਆ ਸੀ ਕਿ 31 ਮਈ ਤੋਂ ਬਾਅਦ ਪੰਜਾਬ ਦੇ ਵਿੱਚ ਨਸ਼ਾ ਬਿਲਕੁਲ ਨਹੀਂ ਵਿਖੇਗਾ। 1 ਗ੍ਰਾਮ ਵੀ ਚਿੱਟੇ ਵਰਗਾ ਨਸ਼ਾ ਕਿਸੇ ਵੀ ਹਲਕੇ ਦੇ ਵਿੱਚੋਂ ਫੜਿਆ ਜਾਂਦਾ ਹੈ, ASI, SP, SSP, even ਦੋ ਐਸਐਚਓ ਉੱਤੇ ਵੀ ਕਾਰਵਾਈ ਹੋਵੇਗੀ। ਲੇਕਿਨ ਨਸ਼ਾ ਤਸਕਰਾਂ ਦੇ ਹੌਸਲੇ ਬੁਲੰਦ ਨੇ। ਜਿਹੜਾ ਵੀ ਕੋਈ ਉਹਨਾਂ ਦੀ ਰਿਪੋਰਟ ਕਰਦਾ ਹੈ, ਉਹਨਾਂ ਦੀਆਂ ਲੱਤਾਂ ਵੀ ਤੋੜ ਦਿੱਤੀਆਂ ਜਾਂਦੀਆਂ ਨੇ ਇਹਨਾਂ ਨਸ਼ਾ ਤਸਕਰਾਂ ਵੱਲੋਂ, ਕਿਉਂਕਿ ਉਹਨਾਂ ਦੇ ਰੁਜ਼ਗਾਰ ਬੰਦ ਹੋਏ। ਉਹਨਾਂ ਨੇ ਨਸ਼ਾ ਤਸਕਰੀ ਦੇ ਨਾਮ ਤੇ ਕਰੋੜਾਂ ਰੁਪਏ ਇਕੱਠੇ ਵੀ ਕੀਤੇ। ਕਰੋੜਾਂ ਰੁਪਏ ਇਕੱਠੇ ਕਰਨ ਦੇ ਨਾਲ ਨਾਲ ਉਹਨਾਂ ਨੇ ਪੰਜਾਬ ਦੀਆਂ ਮਾਵਾਂ ਦੇ ਉਹਨਾਂ ਦੇ ਕੋਲੋਂ ਪੁੱਤ ਵੀ ਖੋਹ ਲਏ। ਚਿੱਟੇ ਦਾ ਨਸ਼ਾ ਕਰਕੇ ਕਈਆਂ ਘਰਾਂ ਦੇ ਵਿੱਚ ਸੱਥਰ ਵੀ ਵਿਛੇ। ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਵਾਅਦੇ ਕੀਤੇ ਗਏ ਕਿ ਅਸੀਂ ਦੇਸ਼ ਦੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਿਆਂਗੇ, ਲੇਕਿਨ ਜਿਸ ਤਰ੍ਹਾਂ ਮੁਹਿੰਮ ਚਲਾਈ ਗਈ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਲੇਕਿਨ ਉਸ ਦੇ ਹੁਕਮ ਜਿਹੜੇ ਕੀਤੇ ਗਏ ਸੀ, ਉਹ ਹੁਕਮਾਂ ਨੂੰ ਲੈ ਕੇ ਨਸ਼ਾ ਤਸਕਰਾਂ ਦੇ ਕੰਨਾਂ ਉੱਤੇ ਜੂੰ ਨਹੀਂ ਸਰਕ ਰਹੀ। ਉਹਨਾਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਗਏ ਨੇ ਕਿ ਉਹ ਜਿਹੜੇ ਲੋਕ ਉਹਨਾਂ ਦੀ ਸ਼ਿਕਾਇਤ ਕਰਦੇ ਨੇ, ਉਹਨਾਂ ਦੀਆਂ ਲੱਤਾਂ ਤੋੜ ਦਿੰਦੇ ਨੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਬਠਿੰਡਾ ਜ਼ਿਲ੍ਹੇ ਦੇ ਬਲਾਕ ਮੌੜ ਪੈਂਦੇ ਪਿੰਡ ਭਾਈ ਬਖਤੌਰ 'ਚ ਬੀਤੀ ਰਾਤ ਚਿੱਟਾ ਤਸਕਰਾਂ ਵੱਲੋਂ ਇੱਕ ਸਾਬਕਾ ਫੌਜੀ ਦੀਆਂ ਅਤੇ ਇੱਕ ਨੌਜਵਾਨ ਵੱਲੋਂ ਪਿੰਡ ਵਿਕਾਊ ਸੰਬੰਧੀ ਪੋਸਟਰ ਲਾਉਣ ਦੇ ਮਾਮਲਾ ਸਾਹਮਣੇ ਆਇਆ। ਨਸ਼ਾ ਤਸਕਰਾਂ ਵੱਲੋਂ ਨਸ਼ਾ ਵਿਰੋਧੀ ਕਮੇਟੀ ਦੇ ਮੈਂਬਰ ਸਾਬਕਾ ਫੌਜੀ ਰਣਵੀਰ ਸਿੰਘ ਲੱਤਾਂ ਤੋੜਨ ਤੋਂ ਰੋਸ ਆਏ ਪਿੰਡ ਦੇ ਨੌਜਵਾਨ ਲਖਵੀਰ ਸਿੰਘ ਉਰਫ ਸਿੱਧੂ, ਲੱਕੀ ਸਿੱਧੂ ਨੇ ਆਪਣੇ ਪਿੰਡ ਦੇ ਬਾਹਰ ਨੈਸ਼ਨਲ ਹਾਈਵੇ ਦੇ ਨਜ਼ਦੀਕ ਪਿੰਡ ਸਾਡਾ ਪਿੰਡ ਵਿਕਾਊ ਹੈ ਪੋਸਟਰ ਵੀ ਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਨੌਜਵਾਨ ਦੇ ਇਸ ਕਦਮ ਅਤੇ ਫੇਸਬੁੱਕ ਤੇ ਲਾਈਵ ਹੋ ਕੇ ਕਹੀਆਂ ਗੱਲਾਂ ਨਾਲ ਪੰਜਾਬ ਪੁਲਿਸ ਤੇ ਦਗ ਗਮੇ ਅਤੇ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਤੇ ਪ੍ਰਸ਼ਨ ਦਾ ਚਿੰਨ੍ਹ ਲਗਾਇਆ ਹੈ। ਯਾਨੀ ਕਿ ਦੇਖ ਲਓ ਵੀ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਦੇ ਇੰਨੇ ਕੁ ਹੌਸਲੇ ਬੁਲੰਦ ਨੇ ਕਿ ਉਹਨਾਂ ਨੇ ਇੱਕ ਸਾਬਕਾ ਫੌਜੀ ਦੀਆਂ ਲੱਤਾਂ ਹੀ ਤੋੜ ਦਿੱਤੀਆਂ। ਭਾਈ, ਤੁਸੀਂ ਸਾਡੀ ਰਿਪੋਰਟ ਜਿਹੜੀ ਹੈ ਪੰਜਾਬ ਪੁਲਿਸ ਨੂੰ ਕਿਉਂ ਦਿੰਦੇ ਹੋ? ਨੌਜਵਾਨ ਲੱਕੀ ਸਿੱਧੂ ਨੇ ਲਾਈਵ ਹੋ ਕੇ ਕਿਹਾ ਕਿ ਪਿੰਡ ਦੀਆਂ ਧੀਆਂ ਭੈਣਾਂ, ਦੁਕਾਨਦਾਰ ਅਤੇ ਮਜ਼ਦੂਰ ਕਿਸਾਨ ਸੁਰੱਖਿਅਤ ਨਹੀਂ, ਜਿਸ ਕਰਕੇ ਮਜਬੂਰ ਹੋ ਕੇ ਪਿੰਡ ਵਿਕਾਊ ਕਰਨਾ ਪਿਆ। ਲਖਵੀਰ ਸਿੰਘ ਨੇ ਪੰਜਾਬ ਸਰਕਾਰ ਨੂੰ ਸਵਾਲ ਕੀਤਾ ਕਿ ਪਿੰਡਾਂ ਦੀ ਸਥਿਤੀ ਯੂਪੀ ਬਿਹਾਰ ਨਾਲੋਂ ਵੀ ਮਾੜੀ ਹੋ ਗਈ ਹੈ, ਇਸ ਲਈ ਲੋਕ ਕਿੱਧਰ ਜਾਣ? ਪਿੰਡ ਵਿੱਚ ਚਿੱਟੇ ਦੀ ਹੁੰਦੀ ਬੇਲਗਾਮ ਵਿਕਰੀ ਨੂੰ ਲੈ ਕੇ ਲਖਵੀਰ ਸਿੰਘ ਨੇ ਸੋਸ਼ਲ ਮੀਡੀਆ ਰਾਹੀਂ ਵਿਸਤਾਰਪੂਰਵਕ ਜਾਣਕਾਰੀ ਦਿੱਤੀ।
ਆਹ ਹੈ ਪੰਜਾਬ ਦੇ ਹਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਤੇ ਰੈਲੀ ਵੀ ਕੱਢ ਦਿੱਤੀ ਗਈ ਹੈ ਪੂਰੇ ਪੰਜਾਬ ਦੇ ਵਿੱਚ ਕਿ ਪੰਜਾਬ ਨੂੰ ਨਸ਼ਾ ਮੁਕਤ ਕਰ ਦਿੱਤਾ ਗਿਆ ਹੈ, ਪੰਜਾਬ ਦੇ ਵਿੱਚ ਹੁਣ ਚਿੱਟਾ ਨਹੀਂ ਵਿਕੇਗਾ। ਲੇਕਿਨ ਇੱਧਰ ਨਸ਼ਾ ਤਸਕਰਾਂ ਵੱਲੋਂ ਪਿੰਡ ਬਖਤੌਰਵਾਲਾ, ਜੋ ਹਲਕਾ ਬਠਿੰਡੇ ਦੇ ਵਿੱਚ ਪੈਂਦਾ ਹੈ, ਸਾਬਕਾ ਫੌਜੀ ਅਤੇ ਇੱਕ ਨੌਜਵਾਨ ਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ ਨੇ।